ਸਤਿ ਸ਼੍ਰੀ ਅਕਾਲ ਜੀ, ਮੈਂ ਕੁਲਵੰਤ ਸਿੰਘ ਅੱਗੜਪੁਰੀ ਤੇ ਤੁਸੀਂ ਵੇਖ ਰਹੇ ਹੋ ਚੈਨਲ ਦੇਸ਼ ਪਰਦੇਸ। ਰਾਜੋਆਣਾ 30 ਸਾਲ ਤੋਂ ਕੈਦ ਵਿੱਚ, ਫੈਸਲੇ ਦੀ ਉਡੀਕ। ਸਿੱਖ ਕਤਲੇਆਮ ਦੇ ਦੋਸ਼ੀ 40 ਸਾਲ ਤੋਂ ਖੁੱਲ੍ਹੇ ਘੁੰਮ ਰਹੇ ਨੇ। ਇਸ ਮੁੱਦੇ ਤੇ ਅੱਜ ਸਭ ਤੋਂ ਵੱਡਾ ਤੇ ਚੁੱਭਦਾ ਸਵਾਲ ਇਹ ਹੈ ਕਿ ਭਾਰਤ ਦੀ ਨਿਆਂ ਪ੍ਰਣਾਲੀ ਕਿਹੜੇ ਪੱਧਰ ਤੇ ਖੜ੍ਹੀ ਹੈ? ਕੀ ਇਹ ਸੱਚਮੁੱਚ ਨਿਆਂ ਦਿੰਦੀ ਹੈ ਜਾਂ ਰਾਜਨੀਤਿਕ ਹੱਥਾਂ ਵਿੱਚ ਸਿਰਫ ਇੱਕ ਹਥਿਆਰ ਬਣ ਕੇ ਰਹਿ ਗਈ ਹੈ? ਬਲਵੰਤ ਸਿੰਘ ਰਾਜੋਆਣਾ ਦਾ ਕੇਸ ਇਸ ਦੂਹਰੇ ਮਾਪਦੰਡ ਦੀ ਸਭ ਤੋਂ ਵੱਡੀ ਮਿਸਾਲ ਹੈ। 1995 ਵਿੱਚ ਚੰਡੀਗੜ੍ਹ ਸਕੱਤਰੇਤ ਵਿੱਚ ਹੋਏ ਬੰਬ ਧਮਾਕੇ ਦੇ ਵਿੱਚ ਉਸ ਸਮੇਂ ਦੇ ਮੁੱਖ ਮੰਤਰੀ ਬੇਅੰਤ ਸਿੰਘ ਦੀ ਮੌਤ ਹੋ ਜਾਂਦੀ ਹੈ। ਬਾਅਦ ਵਿੱਚ ਬਲਵੰਤ ਸਿੰਘ ਰਾਜੋਆਣਾ ਨੂੰ ਇਸ ਕੇਸ ਦੇ ਵਿੱਚ ਮੁੱਖ ਦੋਸ਼ੀਆਂ ਦੇ ਵਿੱਚ ਸ਼ਾਮਲ ਕੀਤਾ ਗਿਆ। ਉਸ ਨੇ ਅਦਾਲਤ ਵਿੱਚ ਵਕੀਲ ਕਰਨ ਤੋਂ ਵੀ ਇਨਕਾਰ ਕਰ ਦਿੱਤਾ ਤੇ ਕਿਹਾ ਕਿ ਉਹ ਸਿਸਟਮ ਤੇ ਭਰੋਸਾ ਹੀ ਨਹੀਂ ਰੱਖਦਾ। 5 ਮਾਰਚ 2012 ਨੂੰ ਸੈਸ਼ਨਜ਼ ਕੋਰਟ ਇੱਕ ਫੈਸਲਾ ਸੁਣਾਉਂਦੀ ਹੈ ਕਿ 31 ਮਾਰਚ ਨੂੰ ਬਲਵੰਤ ਸਿੰਘ ਰਾਜੋਆਣਾ ਨੂੰ ਫਾਂਸੀ ਦਿੱਤੀ ਜਾਵੇਗੀ। ਲੇਕਿਨ 25 ਮਾਰਚ ਨੂੰ ਪਟਿਆਲਾ ਜੇਲ੍ਹ ਦੇ ਸੁਪਰਡੈਂਟ ਲਖਵਿੰਦਰ ਸਿੰਘ ਜਾਖੜ ਕੋਰਟ ਨੂੰ ਇੱਕ ਪੱਤਰ ਲਿਖਦੇ ਨੇ। ਪੱਤਰ ਵਿੱਚ ਉਹ ਲਿਖਦੇ ਨੇ ਕਿ ਜਿਹੜੀ ਇਹ ਫਾਂਸੀ ਹੈ, ਇਹ ਨਹੀਂ ਦਿੱਤੀ ਜਾ ਸਕਦੀ। ਉਹ ਜਿਹੜੀ ਆਪਣੀ ਅਸਮਰੱਥਾ ਦਰਸਾਉਂਦੇ ਨੇ। ਸੁਪਰਡੈਂਟ ਜਾਖੜ ਚਿੱਠੀ ਵਿੱਚ ਲਿਖਦੇ ਨੇ ਕਿ ਇੱਕ ਤਾਂ ਟੈਰੀਟੋਰੀਅਲ ਜਿਹੜੀ ਯੂਰਿਸਡਿਕਸ਼ਨ ਹੈ, ਖੇਤਰੀ ਅਧਿਕਾਰ ਨਹੀਂ ਹੈ ਉਹਨਾਂ ਦੇ ਕੋਲ, ਜਿਸ ਕਾਰਨ ਉਹ ਸਜ਼ਾ ਤੇ ਅਮਲ ਜਿਹੜਾ ਕਾਨੂੰਨੀ ਤੌਰ ਤੇ ਸਿੱਧੇ ਤੌਰ ਤੇ ਲਾਗੂ ਨਹੀਂ ਕਰ ਸਕਦੇ। ਉਸ ਦੇ ਨਾਲ ਹੀ ਜੇਲ੍ਹ ਵਿੱਚ ਫਾਂਸੀ ਲਈ ਜ਼ਰੂਰੀ ਵਿਵਸਥਾ ਨਹੀਂ ਹੈ, ਯਾਨੀ ਜਲਾਦ ਨਹੀਂ ਹੈ। ਇਸ ਦੇ ਨਾਲ ਹੀ ਉਹ ਇਹ ਵੀ ਲਿਖਦੇ ਨੇ ਕਿ ਦੋ ਹੋਰ ਦੋਸ਼ੀ ਜਗਤਾਰ ਸਿੰਘ ਹਵਾਰਾ ਤੇ ਲਖਵਿੰਦਰ ਸਿੰਘ ਦੀ ਜਿਹੜੀ ਪਟੀਸ਼ਨ ਹੈ, ਅਪੀਲ ਹੈ, ਉਹ ਹਾਈ ਕੋਰਟ ਤੇ ਸੁਪਰੀਮ ਕੋਰਟ ਦੇ ਵਿੱਚ ਹੈ। ਉਹ ਇਹ ਵੀ ਕਹਿੰਦੇ ਨੇ ਕਿ ਇਹਦੇ ਲਈ ਜਿਹੜੀ ਸੂਬਾ ਸਰਕਾਰ ਤੋਂ ਅਪਰੂਵਲ ਲਈ ਜਾਂਦੀ ਹੈ, ਉਹ ਅਪਰੂਵਲ ਵੀ ਨਹੀਂ ਮਿਲੀ। ਇਸ ਤਰ੍ਹਾਂ ਸੁਪਰਡੈਂਟ ਦੀ ਅਸਮਰੱਥਾ ਦਰਸਾਉਣ ਕਰਕੇ ਉਹ ਫਾਂਸੀ ਜਿਹੜੀ ਆ ਉਹ ਰੁਕ ਗਈ। ਤੇ ਉਸ ਤੋਂ ਬਾਅਦ ਬਲਵੰਤ ਸਿੰਘ ਰਾਜੋਆਣਾ ਦੀ ਜਿਹੜੀ ਫਾਂਸੀ ਹੈ, ਉਹਨੂੰ ਰੋਕਣ ਵਾਸਤੇ ਰਾਸ਼ਟਰਪਤੀ ਕੋਲ ਮਰਸੀ ਪਟੀਸ਼ਨ ਵੀ ਪਾਈ ਗਈ। ਇਸ ਤਰ੍ਹਾਂ 30 ਸਾਲ ਤੋਂ ਬਲਵੰਤ ਸਿੰਘ ਰਾਜੋਆਣਾ ਜੇਲ੍ਹ ਦੇ ਵਿੱਚ ਨੇ ਤੇ 14 ਸਾਲ ਤੋਂ ਫਾਂਸੀ ਦੀ ਸਜ਼ਾ ਜਿਹੜੀ ਉਹ ਪੈਂਡਿੰਗ ਪਈ ਹੈ, ਪਰ ਅੰਤਮ ਫੈਸਲਾ ਅਜੇ ਤੱਕ ਨਹੀਂ ਆਇਆ। ਨਾ ਫਾਂਸੀ ਦੀ ਸਜ਼ਾ ਦੀ ਮਾਫੀ ਜਿਹੜੀ ਮਰਸੀ ਪਟੀਸ਼ਨ ਹੈ ਉਹਦੇ ਤੇ ਕੋਈ ਸੁਣਵਾਈ ਹੋਈ ਤੇ ਨਾ ਹੀ ਫਾਂਸੀ ਦਿੱਤੀ ਗਈ। ਬੀਤੇ ਦਿਨ ਬਲਵੰਤ ਸਿੰਘ ਰਾਜੋਆਣਾ ਹਸਪਤਾਲ ਦੇ ਵਿੱਚ ਜਾਂਦੇ ਨੇ ਤੇ ਉੱਥੇ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਨੇ। ਉਹ ਕਹਿੰਦੇ ਨੇ ਕਿ 30 ਸਾਲ ਤੋਂ ਮੈਂ ਕੈਦ ਦੇ ਵਿੱਚ ਹਾਂ, 14 ਸਾਲ ਤੋਂ ਮੈਂ ਫੈਸਲੇ ਦੀ ਉਡੀਕ ਕਰ ਰਿਹਾ। ਇਹ ਸਿੱਧੀ ਸਿੱਧੀ ਬੇਇਨਸਾਫੀ ਹੈ ਤੇ ਅਕਾਲ ਤਖਤ ਸਾਹਿਬ ਨੂੰ ਇਹਦੇ ਵਿੱਚ ਦਖਲ ਦੇਣਾ ਚਾਹੀਦਾ ਆ।
ਇਹ ਸਿਰਫ ਇੱਕ ਕੈਦੀ ਦਾ ਕੇਸ ਨਹੀਂ ਹੈ, ਸਗੋਂ ਸਵਾਲ ਹੈ ਕਿ ਕਿਸੇ ਨੂੰ 14 ਸਾਲ ਤੱਕ ਦੀ ਜਿਹੜੀ ਮੌਤ ਦੀ ਸਜ਼ਾ ਦਾ ਇੰਤਜ਼ਾਰ ਕਰਵਾਉਣਾ, ਇਹ ਤਾਂ ਰਾਜੋਆਣਾ ਨੂੰ ਮਨੋਵਿਗਿਆਨਕ ਤੌਰ ਤੇ ਰੋਜ਼ ਮਾਰਨਾ ਆ। ਰੋਜ਼ ਉਹਨਾਂ ਨੂੰ ਮਾਰਿਆ ਜਾ ਰਿਹਾ ਆ ਉਹਨਾਂ ਦੇ ਜਿਹੜੇ ਕੇਸ ਦੇ ਵਿੱਚ ਫੈਸਲਾ ਨਾ ਸੁਣਾ ਕੇ। ਹੁਣ ਸਵਾਲ ਇਹ ਪੈਦਾ ਹੁੰਦਾ ਆ ਕਿ ਕਾਨੂੰਨ ਜਿਹੜਾ ਆ ਉਹ ਸਾਰਿਆਂ ਲਈ ਇੱਕ ਹੈ। ਹੁਣ ਦੂਜੇ ਪਾਸੇ ਦੀ ਤਸਵੀਰ ਜੇ ਵੇਖੀਏ ਤਾਂ 1984 ਦੇ ਸਿੱਖ ਕਤਲੇਆਮ ਦੇ ਦੋਸ਼ੀ ਜਿਹੜੇ ਨੇ ਉਹ 40 41 ਸਾਲ ਤੋਂ ਖੁੱਲ੍ਹੇ ਘੁੰਮ ਰਹੇ ਨੇ। ਕੁਝ ਨੂੰ ਹਲਕੀ ਫੁਲਕੀ ਜਿਹੜੀ ਕੁਝ ਦੇ ਉੱਤੇ ਕਾਰਵਾਈ ਹੋਈ ਹੈ, ਪਰ ਅਸਲ ਨਿਆਂ ਅਜੇ ਤੱਕ ਵੀ ਨਹੀਂ ਮਿਲਿਆ। ਸਿੱਖ ਕਤਲੇਆਮ ਦੀ ਯੋਜਨਾ ਬਣਾਉਣ ਵਾਲੇ ਬਚ ਗਏ। ਲੁੱਟ ਤੇ ਕਤਲ ਕਰਨ ਵਾਲਿਆਂ ਵਿੱਚੋਂ ਜ਼ਿਆਦਾਤਰ ਬੇਦੋਸ਼ੇ ਐਲਾਨੇ ਗਏ। ਗਵਾਹੀ ਦੇਣ ਵਾਲੇ ਥੱਕ ਟੁੱਟ ਗਏ ਤੇ ਅਜੇ ਤੱਕ ਫੈਸਲੇ ਦੀ ਉਡੀਕ ਕਰ ਰਹੇ ਨੇ, ਨਿਆਂ ਦੀ ਉਡੀਕ ਕਰ ਰਹੇ ਨੇ। ਇੱਕ ਪਾਸੇ ਰਾਜੋਆਣਾ 30 ਸਾਲ ਤੋਂ ਕੈਦ ਵਿੱਚ ਹੈ, 14 ਸਾਲ ਤੋਂ ਮੌਤ ਦੀ ਉਡੀਕ ਜਿਹੜੀ ਕਰ ਰਿਹਾ, ਫੈਸਲੇ ਦੀ ਉਡੀਕ ਕਰ ਰਿਹਾ। ਦੂਜੇ ਪਾਸੇ 1984 ਦੇ ਕਤਲੇਆਮ ਦੇ ਜਿਹੜੇ ਦੋਸ਼ੀ ਨੇ ਉਹ ਖੁੱਲ੍ਹੇ ਘੁੰਮ ਰਹੇ ਨੇ। ਇਹ ਹੈ ਸਾਡੇ ਦੇਸ਼ ਦੇ ਕਾਨੂੰਨ ਦੀ ਦੋਗਲੀ ਜਿਹੜੀ ਤਸਵੀਰ। ਕਾਗਜ਼ਾਂ ਦੇ ਵਿੱਚ ਤਾਂ ਜਿਹੜਾ ਨਿਆਂ ਆ, ਜਿਹੜਾ ਕਾਨੂੰਨ ਹੈ, ਉਹ ਸਭ ਲਈ ਬਰਾਬਰ ਹੈ, ਪਰ ਅਮਲੀ ਰੂਪ ਦੇ ਵਿੱਚ ਇਹ ਬਰਾਬਰ ਨਹੀਂ ਹੈ। ਇਹਦੇ ਨਾਲ ਹੀ ਜੇ ਆਪਾਂ ਗੱਲ ਕਰੀਏ ਸਿਰਸੇ ਵਾਲੇ ਸਾਧ ਦੀ, ਜਿਹਨੂੰ ਸਜ਼ਾ ਹੋ ਚੁੱਕੀ ਆ, ਕਿਹਦੇ ਵਿੱਚ? ਬਲਾਤਕਾਰ ਵਿੱਚ, ਕਤਲਾਂ ਵਿੱਚ, ਉਹਨੂੰ ਵਾਰ-ਵਾਰ ਪੈਰੋਲ ਦੇ ਕੇ ਬਾਹਰ ਕੱਢਿਆ ਜਾ ਰਿਹਾ। ਔਰ ਇੱਕ ਪਾਸੇ BalwantSinghRajoana ਵਰਗੇ 30 ਸਾਲ ਤੋਂ ਉਡੀਕ ਕਰ ਰਹੇ ਨੇ ਕਿ ਉਹਨਾਂ ਦੇ ਕੇਸ ਦੇ ਵਿੱਚ ਫੈਸਲਾ ਕਦੋਂ ਆਏਗਾ। ਹੁਣ ਸਵਾਲ ਇਹ ਵੀ ਉੱਠਦਾ ਹੈ ਕਿ ਰਾਜੋਆਣਾ ਦੇ ਫੈਸਲੇ ਨੂੰ ਲਟਕਾਇਆ ਕਿਉਂ ਜਾ ਰਿਹਾ ਹੈ? ਕਿਉਂਕਿ ਸਰਕਾਰਾਂ ਨੇ ਇਸ ਨੂੰ ਇੱਕ ਰਾਜਨੀਤਿਕ ਟੋਕਨ ਵਜੋਂ ਵਰਤਣਾ ਸ਼ੁਰੂ ਕਰ ਦਿੱਤਾ ਹੈ। ਜਦੋਂ ਪੰਥਕ ਮਾਹੌਲ ਗਰਮ ਕਰਨਾ ਹੋਵੇ ਔਰ ਜਦੋਂ ਅਖੌਤੀ ਪੰਥਕ ਆਗੂ ਜਿਹੜੇ ਨੇ ਉਹ ਸੱਤਾ ਤੋਂ ਬਾਹਰ ਹੁੰਦੇ ਨੇ ਤੇ ਰੌਲਾ ਪਾਉਣਾ ਸ਼ੁਰੂ ਕਰ ਦਿੰਦੇ ਨੇ। ਬਾਅਦ ਦੇ ਵਿੱਚ ਫਾਈਲਾਂ ਫਿਰ ਦੱਬੀਆਂ ਜਾਂਦੀਆਂ ਨੇ, ਫਿਰ ਰੌਲਾ ਜਿਹੜਾ ਉਹ ਬੰਦ ਹੋ ਜਾਂਦਾ ਆ। ਇਹ ਸਿਰਫ ਕਾਨੂੰਨੀ ਨਹੀਂ, ਸਿਆਸੀ ਖੇਡ ਹੈ। ਅੱਜ ਰਾਜੋਆਣਾ ਦਾ ਕਹਿਣਾ ਹੈ ਕਿ ਮੈਂ 30 ਸਾਲ ਤੋਂ ਜੇਲ੍ਹ ਵਿੱਚ ਹਾਂ, 14 ਸਾਲ ਤੋਂ ਫੈਸਲਾ ਪੈਂਡਿੰਗ ਹੈ, ਇਹ ਬੇਇਨਸਾਫੀ ਹੈ। ਇਹ ਸਿਰਫ ਉਸ ਦੀ ਨਿੱਜੀ ਪੀੜ ਨਹੀਂ ਹੈ, ਸਗੋਂ ਨਿਆਂ ਪ੍ਰਣਾਲੀ ਉੱਤੇ ਇੱਕ ਵੱਡਾ ਸਵਾਲ ਹੈ। ਜੇ ਨਿਆਂ ਵਿੱਚ ਸਮਾਂ ਤਲਵਾਰ ਬਣ ਜਾਏ ਤਾਂ ਵਿਸ਼ਵਾਸ ਕਿਵੇਂ ਬਚੇਗਾ? ਜੇ ਜ਼ੁਲਮ ਕਰਨ ਵਾਲੇ ਆਜ਼ਾਦ ਰਹਿਣ ਅਤੇ ਇੱਕ ਵਿਅਕਤੀ ਫੈਸਲੇ ਦੀ ਉਡੀਕ ਵਿੱਚ ਦਹਾਕਿਆਂ ਤੋਂ ਕੈਦ ਵਿੱਚ ਰਵੇ, ਨਿਆਂ ਦੀ ਉਡੀਕ ਕਰਦਾ ਰਵੇ। ਨਿਆਂ ਇੱਕ ਸੰਸਥਾ ਨਹੀਂ, ਨਿਆਂ ਇੱਕ ਭਰੋਸਾ ਆ।
ਜਿੱਥੇ ਦੇਰੀ ਹੋਵੇ, ਦੋਹਰਾ ਮਾਪਦੰਡ ਹੋਵੇ ਅਤੇ ਰਾਜਨੀਤਿਕ ਹਿਸਾਬ ਕਿਤਾਬ ਹਾਵੀ ਹੋ ਜਾਣ, ਉੱਥੇ ਭਰੋਸਾ ਟੁੱਟਦਾ ਆ। ਅੱਜ ਇਹ ਭਰੋਸਾ ਨਿਆਂ ਪ੍ਰਣਾਲੀ ਤੋਂ ਹੀ ਨਹੀਂ ਟੁੱਟਿਆ, ਸਗੋਂ ਸਿਆਸਤ ਦੀ ਖੇਡ ਵੀ ਬੇਨਕਾਬ ਹੋਈ ਹੈ। ਦੋਸਤੋ, ਅਗਰ ਇਹ ਵੀਡੀਓ ਤੁਹਾਨੂੰ ਚੰਗੀ ਲੱਗੇ ਤਾਂ ਇਹਨੂੰ ਅੱਗੇ ਵੀ ਸ਼ੇਅਰ ਕਰਨਾ, ਵੀਡੀਓ ਨੂੰ ਲਾਈਕ ਕਰਨਾ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ। ਸਾਡੇ YouTube channel ਦੇ ਕਮੈਂਟ ਬਾਕਸ ਤੇ ਜਾ ਕੇ ਤੇ ਸਾਡੇ Facebook page ਤੇ ਜਾ ਕੇ ਕਮੈਂਟ ਕਰਕੇ ਆਪਣੇ ਵਿਚਾਰ ਜ਼ਰੂਰ ਦੇਣਾ। ਇਸ ਦੇ ਨਾਲ ਹੀ ਮੈਂ ਕੁਲਵੰਤ ਸਿੰਘ ਗੱਗੜਪੁਰੀ ਤੁਹਾਡੇ ਤੋਂ ਲੈਣਾ ਇਜਾਜ਼ਤ। ਸਤਿ ਸ਼੍ਰੀ ਅਕਾਲ।